ਇਹ ਰੋਜ਼ ਨਾਂ ਦਾ ਜਾਨਵਰ ਸਰਕਾਰੀ ਸਕੂਲ ਦੇ ਵਿੱਚ ਦਾਖਲ ਹੋਇਆ ਤੇ ਇਸ ਨੂੰ ਕਾਬੂ ਕਰਨ ਦੇ ਵਿੱਚ ਤਕਰੀਬਨ ਤਿੰਨ ਘੰਟੇ ਲੱਗ ਗਏ। ਵੱਖ-ਵੱਖ ਟੀਮਾਂ ਵੱਲੋਂ, ਸਮਾਜ ਸੇਵੀ ਟੀਮਾਂ ਵੱਲੋਂ, ਜੰਗਲੀ ਜੀਵੀ ਟੀਮ ਵੱਲੋਂ ਇਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਸਕੂਲ ਦੀਆਂ ਤਸਵੀਰਾਂ ਕਿ ਕਿਵੇਂ ਇਹ ਜਾਨਵਰ ਸਕੂਲ ਦੇ ਵਿੱਚ ਦਾਖਲ ਹੋ ਗਿਆ। ਉਸ ਤੋਂ ਬਾਅਦ ਟੀਮਾਂ ਨੂੰ ਕਿੰਨੀ ਮਿਹਨਤ ਲੱਗੀ ਇਸ ਨੂੰ ਕਾਬੂ ਕਰਨ ਦੇ ਵਿੱਚ। ਦਰਅਸਲ ਦੇ ਵਿੱਚ ਇਹ ਰੋਜ਼ ਨਾਂ ਦਾ ਜਾਨਵਰ ਪਹਿਲਾਂ ਇੱਕ ਦੁਕਾਨ ਦੇ ਸ਼ੀਸ਼ੇ ਦੇ ਵਿੱਚ ਵੀ ਵੱਜਿਆ, ਜਿੱਥੇ ਜ਼ਖਮੀ ਹੋ ਗਿਆ। ਉਸ ਤੋਂ ਬਾਅਦ ਇਸ ਨੇ ਭੱਜ ਦੌੜ ਮਚਾਈ ਤੇ ਸਰਕਾਰੀ ਸਕੂਲ ਦੇ ਵਿੱਚ ਇਹ ਦਾਖਲ ਹੋ ਗਿਆ। ਤਾਂ ਟੀਮਾਂ ਨੂੰ ਬੜੀ ਮਿਹਨਤ ਲੱਗੀ, ਬੱਚਿਆਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਸੀਗਾ ਕਿ ਸਕੂਲ ਦੇ ਵਿੱਚ ਇਹ ਜਾਨਵਰ ਆ ਗਿਆ, ਖੌਰੇ ਕਿਸੇ ਦਾ ਨੁਕਸਾਨ ਨਾ ਕਰ ਦੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਾਲ ਦੀ ਮਦਦ ਦੇ ਨਾਲ, ਰੱਸਿਆਂ ਦੀ ਮਦਦ ਦੇ ਨਾਲ ਇਸ ਜਾਨਵਰ ਨੂੰ ਬੜੀ ਮਿਹਨਤ ਮੁਸ਼ੱਕਤ ਦੇ ਨਾਲ ਉਹ ਕਾਬੂ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਹਰਸ਼ ਬਲੱਡ ਡੋਨਰ ਸੁਸਾਇਟੀ, ਇਸ ਦੇ ਨਾਲ ਜੰਗਲੀ ਜੀਵੀ ਦਫ਼ਤਰ ਤੋਂ ਮੈਡਮ ਗੁਰਪ੍ਰੀਤ ਕੌਰ ਅਤੇ ਭੁਪਿੰਦਰ ਦੀ ਟੀਮ ਅਤੇ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਦੀ ਟੀਮ ਮੈਂਬਰ ਜਸਲੀਨ ਦੇ ਸਹਿਯੋਗ ਦੇ ਨਾਲ ਭਵੇਸ਼ ਬਾਂਸਲ ਭਾਸ਼ੀ ਤੇ ਹੋਰ ਵੀ ਜਿਹੜੇ ਸਮਾਜ ਸੇਵੀ ਸਨ, ਉਹਨਾਂ ਵੱਲੋਂ ਇਸ ਨੂੰ ਰੈਸਕਿਊ ਕੀਤਾ ਗਿਆ। ਉਸ ਤੋਂ ਬਾਅਦ ਇਸ ਨੂੰ ਇਲਾਜ ਵੀ ਦਿੱਤਾ ਗਿਆ ਕਿਉਂਕਿ ਇਹ ਜ਼ਖਮੀ ਹੋ ਗਿਆ ਸੀਗਾ। ਤੁਸੀਂ ਦੇਖ ਸਕਦੇ ਹੋ ਸਕੂਲ ਦੇ ਵਿੱਚੋਂ ਕਿਸ ਤਰੀਕੇ ਦੇ ਨਾਲ ਇਸ ਨੇ ਭੱਜ ਦੌੜ ਮਚਾਈ ਔਰ ਟੀਮਾਂ ਵੱਲੋਂ ਤਕਰੀਬਨ ਤਿੰਨ ਘੰਟਿਆਂ ਦੀ ਮਿਹਨਤ ਲਾ ਕੇ ਇਸ ਰੋਜ਼ ਜਾਨਵਰ ਨੂੰ ਕਾਬੂ ਕਰ ਲਿਆ ਗਿਆ।
ਅੱਜ ਸਾਡੇ ਇੱਥੇ ਭਿੱਖੀ ਮੋੜ ਦੁਕਾਨਦਾਰਾਂ ਤੋਂ ਸਾਨੂੰ ਸਾਡੀ ਹਰਸ਼ਬਲਾ ਡੋਨਰ ਸੁਸਾਇਟੀ ਤੇ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਨੂੰ ਕਾਲ ਆਈ। ਉੱਥੋਂ ਇੱਕ ਰੋਜ਼ ਜੋ ਕਾਫੀ ਤੰਗ ਪਰੇਸ਼ਾਨ ਕਰ ਰਿਹਾ ਸੀ ਦੁਕਾਨਦਾਰਾਂ ਦੇ, ਇੱਕ ਦੋ ਸ਼ੀਸ਼ੇ ਵੀ ਤੋੜੇ ਉਹਨੇ। ਮਤਲਬ ਉਹਨੇ ਇੰਨਾ ਕੁ ਭਜਾਇਆ, ਉੱਥੋਂ ਸਾਨੂੰ ਭਜਾ ਕੇ ਉਹ ਆਪਣਾ ਤਕਰੀਬਨ ਗਰਲ ਸਕੂਲ ਤੱਕ ਲੈ ਗਿਆ। ਗਰਲ ਸਕੂਲ ਜਾ ਕੇ ਸਾਡੀ ਟੀਮ ਨਾਲ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਦੀ ਟੀਮ ਤੇ ਨਾਲ ਜੰਗਲੀ ਜੀਵੀ ਵਾਲੇ ਮੁਲਾਜ਼ਮ, ਉਹਨਾਂ ਦੇ ਗਰਾਊਂਡ 'ਚ, ਗਰਲ ਸਕੂਲ ਦੇ ਗਰਾਊਂਡ 'ਚ ਨਾਲ ਰੱਸੀਆਂ ਜਾਲ ਪਾ ਕੇ ਅਸੀਂ ਉਹਨੂੰ ਦੋ ਤਿੰਨ ਘੰਟੇ 'ਚ ਕਾਬੂ ਕੀਤਾ। ਸਾਡੇ ਸੁਸਾਇਟੀ ਦੇ ਵਾਈਸ ਪ੍ਰਧਾਨ, ਸਾਡੇ ਚੇਅਰਮੈਨ ਜਿਪਸੀ ਬਾਂਸਲ, ਮਾਧਵ ਸ਼ਰਮਾ ਤੇ ਸਾਡੇ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਦੇ ਜਸਲੀਨ ਜੀ, ਸਾਰੇ ਅਸੀਂ ਉੱਥੇ ਹਾਜ਼ਰ ਸੀਗੇ ਤੇ ਨਾਲ ਸਾਡੇ ਭਾਟੀਆ ਜੀ ਤੇ ਜੰਗਲੀ ਜੀਵੀ ਦੇ ਮੈਡਮ ਗੁਰਪ੍ਰੀਤ ਨੇ ਤੇ ਉਹਨਾਂ ਦੇ ਨਾਲ ਭੁਪਿੰਦਰ ਜੀ, ਸਾਰੇ ਉੱਥੇ ਟੀਮ ਹਾਜ਼ਰ ਸੀ। ਸਭ ਦੀ ਮਿਹਨਤ ਦੇ ਨਾਲ ਉਹਨੂੰ ਕਾਬੂ ਕੀਤਾ ਗਿਆ। ਉਸ ਤੋਂ ਬਾਅਦ ਹੁਣ ਬੀੜ ਦੋਸਾਂਝ ਵਿਖੇ ਉਹਨੂੰ ਜੇਰੇ ਇਲਾਜ ਲਈ ਭੇਜਿਆ ਗਿਆ ਤੇ ਸਾਡੀ ਟੀਮ ਉੱਥੇ ਜਾ ਕੇ ਆਈ ਹੈ। ਸਾਡਾ ਮੁੰਡਾ ਇੱਕ ਗਿਆ ਚੈੱਕ ਕਰਨ ਲਈ ਵੀ ਕੀ ਉਹਨਾਂ ਦਾ ਇਲਾਜ ਹੋਣਾ, ਕੀ ਸਾਰੀ ਪ੍ਰੋਬਲਮ ਆਈ ਹੈ, ਜਿਵੇਂ ਉਹਦਾ ਕੰਨ ਕੱਟ ਗਿਆ, ਸ਼ੀਸ਼ਾ ਵੱਜਿਆ ਕਿਸੇ ਦਾ, ਉਹ ਸਾਰਾ ਉਹਦਾ ਹੱਲ ਕੀਤਾ ਜਾਊਗਾ ਜਲਦੀ ਤੋਂ ਜਲਦੀ। ਤੇ ਸਾਡੀ ਸਾਰਿਆਂ ਨੂੰ ਇਹੀ ਬੇਨਤੀ ਹੈ, ਜੇ ਕਿਤੇ ਵੀ ਐਦਾਂ ਦੀ ਕੋਈ ਦਿੱਕਤ ਆਉਂਦੀ ਹੈ, ਸਾਡੀ ਸੁਸਾਇਟੀ ਹਰਸ਼ਬਲਾ ਡੋਨਰ ਸੁਸਾਇਟੀ ਨੂੰ ਕਿਤੇ ਵੀ ਟਾਈਮ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।
ਹੋਰ ਵੀ ਕੰਮਾਂ ਦੇ ਵਿੱਚ ਕਈ ਵਾਰੀ ਬਾਜ਼ਾਰ ਦੇ ਵਿੱਚ ਜਿਹੜੇ ਅਵਾਰਾ ਜਾਨਵਰ ਨੇ, ਕੁੱਤੇ ਨੇ, ਉਹਨਾਂ ਦੇ ਫੱਟੜ ਹੋ ਜਾਂਦੇ ਨੇ, ਉਹਨਾਂ ਦਾ ਵੀ ਇਲਾਜ ਇਹ ਸਾਡੇ ਨਾਲ ਲੱਗ ਕੇ ਤੇ ਆਪਣੀ ਟੀਮ ਦੇ ਰਾਹੀਂ ਇਹ ਕਰਦੇ ਰਹਿੰਦੇ ਨੇ ਵੱਖ-ਵੱਖ ਸਮਿਆਂ ਦੇ ਵਿੱਚ। ਧੰਨਵਾਦ ਜੀ।